ਕੀ ਕਿੱਥੋਂ ਆਏ ਨੇ ਤੁਸੀਂ, ਕੀ ਮਾਮਲਾ ਹੈ?
ਅਸੀਂ ਸਰ ਅੰਮ੍ਰਿਤਸਰ ਤੋਂ ਆਏ ਜੀ।
ਅੱਛਾ।
ਤੇ ਸਾਡੇ ਮਾਤਾ ਜੀ ਹੈ ਸ਼੍ਰੀਮਤੀ ਕਸ਼ਮੀਰ ਕੌਰ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ ਜੀ।
ਅੱਛਾ, ਕਿੱਧਰ ਆਏ ਜੀ ਅੱਜ?
ਅਸੀਂ ਇਹ ਮਾਤਾ ਜੀ ਸਾਡੇ ਕਸ਼ਮੀਰ ਕੌਰ ਜੀ ਬਿਆਸ ਮੱਥਾ ਟੇਕਣ ਆਏ ਸੀ ਪਰਸੋਂ ਐਤਵਾਰ ਤੇ ਤੇ ਮਿਸ ਹੋ ਗਈ ਸੀ, ਦਿਮਾਗੀ ਤੌਰ ਤੇ ਪਰੇਸ਼ਾਨ ਹੋਏ। ਤੇ ਅੱਜ ਦਾ ਹੁਣ ਸਾਨੂੰ ਫੋਨ ਆਇਆ ਸੀ ਕਿ ਮਾਹਟਕ ਨਾਕੇ ਦੇ ਸਰਦਾਰ ਜੈਲ ਸਿੰਘ, ਸਰਦਾਰ ਸੰਦਰ ਸਿੰਘ ਜੀ ਟੀਮ ਜਿਹੜੀ ਜਿਨ੍ਹਾਂ ਨੇ ਇਹਨਾਂ ਨੂੰ ਅ, ਬਰਾਮਦ ਕੀਤਾ, ਤੇ ਅਸੀਂ ਧੰਨਵਾਦ ਹੈ ਜੀ ਇਹਨਾਂ ਦੇ ਬਹੁਤ ਬਹੁਤ, ਤੇ ਜਿਨ੍ਹਾਂ ਨੇ ਤੇ ਨੂੰ ਸਾਡੀ ਮਾਤਾ ਜੀ ਮਿਲਣੇ ਆ ਸਾਨੂੰ।
ਇਹ ਕੀ ਮਾਤਾ ਜੀ ਦਿਮਾਗੀ ਪਰੇਸ਼ਾਨ ਹੈਗੇ?
ਸਾਡੀ ਦਿਮਾਗੀ ਪਰੇਸ਼ਾਨ ਹੈਗੇ।
ਤੁਸੀਂ ਵੀ ਪਰਸੋਂ ਦਾ ਪਤਾ ਨਹੀਂ ਕੀਤਾ ਕਿ?
ਪਰਸੋਂ ਪਤਾ ਕੀਤਾ ਸੀ, ਇਹ ਬਿਆਸ ਸਾਰੇ ਪਰ ਪਾਸੇ ਪਤਾ ਕੀਤਾ ਸੀ, ਉਹਦਾ ਫੋਟੋਆਂ ਦਿੱਤੀਆਂ ਵਾ, ਬਟ ਉੱਥੋਂ ਕਹਿੰਦੇ ਸੀ ਨਹੀਂ ਮਿਲ ਨਹੀਂ ਰਹੇ। ਅੱਜ ਸਾਨੂੰ ਸਵੇਰੇ ਫੋਨ ਆਇਆ ਸੀ ਤੜਕੇ ਦੇ, ਆਪਾਂ ਹੁਣ ਇੱਥੇ ਆ ਗਏ।
ਸਰ, ਕੀ ਕਹਿਣਾ ਚਾਹੁੰਦੇ ਜੀ?
ਕੁਛ ਨਹੀਂ ਸਰ, ਨਾਈਟ ਡਿਊਟੀ ਸੀ ਰਾਤ ਸਾਡੀ ਹਾਈ ਟੈਕ ਨਾਕਾ ਢਿੱਲਵਾਂ ਤੇ, ਤੇ ਇਹ ਮਾਤਾ ਜੀ ਪਰੇਸ਼ਾਨੀ ਦੇ ਵਿੱਚ ਘੁੰਮ ਰਹੇ ਸੀ, ਇੱਥੇ ਆਪਣਾ ਘਰ ਲੱਭਦੇ ਸੀਗੇ ਤੇ ਜਿਨ੍ਹਾਂ ਨੂੰ ਆਪਣਾ ਘਰ ਨਹੀਂ ਪਤਾ ਲੱਗ ਰਿਹਾ। ਤੇ ਸਰ ਮਹਿੰਦਰਾ ਕਲੋਨੀ ਦੱਸ ਰਿਹਾ ਸੀ, ਕੋਈ ਆਪਣਾ ਸ਼ਹਿਰ ਨਹੀਂ ਦੱਸਦੇ ਕਿੱਥੋਂ ਦੇ ਹੈ, ਕਿੱਥੋਂ ਦੇ ਨਹੀਂ ਹੈ। ਤੇ ਰਾਤ ਬਾਰਾਂ ਵਜੇ ਤੱਕ ਅੰਮ੍ਰਿਤਸਰ ਏਰੀਏ 'ਚ ਲਿੰਕ ਕਰਕੇ ਮਹਿੰਦਰਾ ਕਲੋਨੀ ਦਾ ਤੇ ਉੱਥੇ ਦੇ ਇੱਕ ਪ੍ਰਧਾਨ ਆ ਅਰਸਾਲ ਸਿੰਘ, ਉਹਨਾਂ ਤੱਕ ਲਿੰਕ ਕਰਕੇ ਤੇ ਇਹ ਅਰਸਾਲ ਸਿੰਘ ਨਾਂ ਦੱਸਿਆ ਇਹਨਾਂ ਨੇ ਵੀ ਸਾਡੇ ਗੁਆਂਢੀ ਆ, ਤੇ ਉੱਥੋਂ ਤੱਕ ਪਹੁੰਚ ਕਰਕੇ ਤੇ ਇਹਨਾਂ ਦਾ ਮਿਲਾਪ ਕਰਾਇਆ ਜੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.